DIG Bhullar ਦੀ ਖਬਰ ਨੇ ਹਰ ਪਾਸੇ ਤਹਿਲਕਾ ਮਚਾਇਆ ਹੋਇਆ। ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਨੇ ਤਹਿਲਕਾ ਮਚਾਇਆ, ਫਿਰ ਉਹਨਾਂ ਦੇ ਘਰੋਂ ਜੋ ਸਮਾਨ ਮਿਲਿਆ ਉਸਨੇ ਤਹਿਲਕਾ ਮਚਾਇਆ ਤੇ ਹੁਣ ਉਹਨਾਂ ਦੇ ਬਿਆਨ ਨੇ ਤਹਿਲਕਾ ਮਚਾ ਦਿੱਤਾ। ਉਹਨਾਂ ਨੇ ਕਿਹਾ ਅਦਾਲਤ ਤੋਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ CBI ਦੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ DIG Bhullar ਨੇ ਕਿਹਾ ਅਦਾਲਤ ਤੋਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ, ਇਹ CBI ਦਾ ਸਪੈਸ਼ਲ ਕੋਰਟ ਹੈ ਜਿੱਥੇ ਅਲਕਾ ਮਲਿਕ ਜਿਹੜੇ ਆ ਉਹਨਾਂ ਦੀ ਸੁਣਵਾਈ ਕਰਨਗੇ, ਉਹਨਾਂ ਦੇ ਮਾਮਲੇ ਦੇ ਵਿੱਚ ਪੇਸ਼ੀ ਹੋਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਇਸ ਮਾਮਲੇ ਦੇ ਵਿੱਚ ਖੁਲਾਸੇ ਹੋਏ ਨੇ। ਹੁਣ ਤੱਕ ਦੀ ਜੇ ਗੱਲ ਕਰ ਲਈ ਜਾਵੇ ਤਾਂ ਜਿਸ ਵਿਅਕਤੀ ਤੋਂ ਮਹੀਨਾਵਾਰ 5 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ DIG Bhullar ਲੈ ਰਹੇ ਸੀਗੇ, ਤਾਂ ਉਸ ਨੂੰ ਜੇ ਨਾ ਦਿੱਤੀ ਜਾਂਦੀ ਸੀ ਤਾਂ ਉਹਨਾਂ ਦੇ ਵੱਲੋਂ ਧਮਕਾਇਆ ਜਾਂਦਾ ਸੀ ਕਿ ਉਹਨਾਂ ਨੂੰ ਕਿਸੇ ਅਜਿਹੇ ਕੇਸ ਦੇ ਵਿੱਚ ਉਹ ਫਸਾ ਦੇਣਗੇ ਜਿੱਥੇ ਉਹ ਛੁੱਟਣਾ ਉਸ ਦਾ ਮੁਸ਼ਕਿਲ ਹੋ ਜਾਵੇਗਾ। ਅਲੱਗ-ਅਲੱਗ ਤਰ੍ਹਾਂ ਦੀਆਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਜੇ ਸਮਾਨ ਦੀ ਗੱਲ ਕੀਤੀ ਜਾਵੇ ਤਾਂ ਅਟੈਚੀਆਂ ਦੀਆਂ ਅਟੈਚੀਆਂ ਭਰੀਆਂ ਹੋਈਆਂ ਸਮਾਨ ਦੀਆਂ ਤੇ ਪੈਸਿਆਂ ਦੀਆਂ, ਸੋਨੇ ਦੀਆਂ ਉੱਥੋਂ ਬਰਾਮਦ ਹੋਈਆਂ ਨੇ। ਹਜੇ ਹੋਰ ਵੀ ਪਰਤਾਂ ਖੁੱਲਣੀਆਂ ਬਾਕੀ ਨੇ। ਕੀ ਕੁਝ ਹੋਵੇਗਾ ਇਹ ਵੀ ਹਜੇ ਜਾਂਚ ਦਾ ਵਿਸ਼ਾ ਹੈ। ਹਜੇ ਜਦੋਂ ਜਾਂਚ ਚੱਲ ਰਹੀ ਹੈ ਤੇ ਜਦੋਂ DIG Bhullar ਖੁਲਾਸੇ ਕਰਨਗੇ, ਉਹਨਾਂ ਦੇ ਨਾਲ ਹੋਰ ਕੌਣ-ਕੌਣ ਸੀਗਾ ਇਹ ਵੀ ਦੇਖਣਾ ਹੋਵੇਗਾ। ਉਸ ਤੋਂ ਬਾਅਦ ਤਰਥੱਲੀ ਜਿਹੜੀ ਆ, ਭਾਜੜਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੋਰ ਜ਼ਿਆਦਾ ਪੈ ਜਾਣਗੀਆਂ। ਇੱਕ ਅਜਿਹਾ DIG ਜਿਸ ਨੇ SSP ਦੇ ਅਹੁਦਿਆਂ ਦਾ ਜਿਹੜਾ ਆਨੰਦ ਮਾਣਿਆ ਹੋਵੇ, ਜਿਸ ਨੇ ਇੰਨੇ ਲੰਮਾ ਸਮਾਂ ਵੱਡੇ ਵੱਡੇ ਅਹੁਦੇ ਮਾਣੇ ਹੋਣ, ਜਿਸ ਦੇ ਪਿਤਾ ਸਾਬਕਾ DGP ਰਹੇ ਹੋਣ, ਉਸ ਦਾ ਪੁੱਤ ਹੁਣ ਅਜਿਹਾ ਨਿਕਲੇ ਇੰਨਾ ਲੰਮਾ ਸਮਾਂ ਕੰਮ ਕਰਕੇ। ਹਜੇ ਤਾਂ ਇਹ ਵੀ ਦੇਖਣਾ ਹੋਵੇਗਾ ਕਿ ਰਿਸ਼ਵਤ ਇਹੀ ਲਈ ਸੀ ਜਾਂ ਫਿਰ ਲੰਮੇ ਸਮੇਂ ਤੋਂ ਇਹ ਦੌਰ ਜਿਹੜਾ ਰਿਸ਼ਵਤ ਦਾ ਚੱਲਦਾ ਆ ਰਿਹਾ ਸੀ। ਯੁੱਧ ਨਸ਼ਿਆਂ ਵਿਰੁੱਧ ਜਿਸ ਵਿਅਕਤੀ ਦਾ ਨਾਮ ਚਰਚਾ ਦੇ ਵਿੱਚ ਰਿਹਾ, ਜਿਸ ਨੇ ਮਜੀਠੀਆ ਦੇ ਇੱਕ ਵਕਤ ਮਜੀਠੀਆ ਨੂੰ ਸਵਾਲ ਕੀਤੇ, ਅੱਜ ਉਸੇ ਦੇ ਹੱਥਾਂ ਤੇ ਹੱਥਕੜੀ ਆ, ਅੱਜ ਉਹੀ ਜਿਹੜਾ CBI ਦੀ ਅਦਾਲਤ ਦੇ ਵਿੱਚ ਪੇਸ਼ ਹੋਇਆ। ਦੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਵੱਡੇ ਖੁਲਾਸੇ ਹੁੰਦੇ ਨੇ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਦਾਲਤ ਤੋਂ ਇਨਸਾਫ ਮਿਲੇਗਾ। DIG Bhullar ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਜੀ ਹਾਂ, ਪੇਸ਼ੀ ਹੋਈ DIG Bhullar ਦੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਨਿਆਇਕ ਹਿਰਾਸਤ ਦੇ ਦੌਰਾਨ ਉਹ ਕਿੰਨਾ ਕੁਝ ਉਗਲਦੇ ਨੇ, ਕੀ ਕੁਝ ਕਹਿੰਦੇ ਨੇ, ਕਿਸ ਕਿਸ ਦੇ ਨਾਮ ਵਿੱਚ ਆਉਣਗੇ, ਉਹਨਾਂ ਦੇ ਨਾਲ ਇਸ ਦੇ ਵਿੱਚ ਕੋਈ ਹੋਰ ਸ਼ਾਮਲ ਸੀ ਜਾਂ ਨਹੀਂ ਸ਼ਾਮਲ ਸੀ, ਇਹ ਵੀ ਦੇਖਣਾ ਹੋਵੇਗਾ। ਪਰ ਫਿਲਹਾਲ 14 ਦਿਨ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ DIG Bhullar ਨੂੰ। DIG Bhullar ਦੀ ਖਬਰ ਨੇ ਹਰ ਪਾਸੇ ਤਹਿਲਕਾ ਮਚਾਇਆ ਹੋਇਆ। ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਨੇ ਤਹਿਲਕਾ ਮਚਾਇਆ, ਫਿਰ ਉਹਨਾਂ ਦੇ ਘਰੋਂ ਜੋ ਸਮਾਨ ਮਿਲਿਆ ਉਸਨੇ ਤਹਿਲਕਾ ਮਚਾਇਆ ਤੇ ਹੁਣ ਉਹਨਾਂ ਦੇ ਬਿਆਨ ਨੇ ਤਹਿਲਕਾ ਮਚਾ ਦਿੱਤਾ। ਉਹਨਾਂ ਨੇ ਕਿਹਾ ਅਦਾਲਤ ਤੋਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੀਬੀਆਈ ਦੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ DIG Bhullar ਨੇ ਕਿਹਾ ਅਦਾਲਤ ਤੋਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ, ਇਹ ਸੀਬੀਆਈ ਦਾ ਸਪੈਸ਼ਲ ਕੋਰਟ ਹੈ ਜਿੱਥੇ ਅਲਕਾ ਮਲਿਕ ਜਿਹੜੇ ਆ ਉਹਨਾਂ ਦੀ ਸੁਣਵਾਈ ਕਰਨਗੇ। ਉਹਨਾਂ ਦੇ ਮਾਮਲੇ ਦੇ ਵਿੱਚ ਪੇਸ਼ੀ ਹੋਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਇਸ ਮਾਮਲੇ ਦੇ ਵਿੱਚ ਖੁਲਾਸੇ ਹੋਏ ਨੇ। ਹੁਣ ਤੱਕ ਦੀ ਜੇ ਗੱਲ ਕਰ ਲਈ ਜਾਵੇ ਤਾਂ ਜਿਸ ਵਿਅਕਤੀ ਤੋਂ ਮਹੀਨਾਵਾਰ 5 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ DIG Bhullar ਲੈ ਰਹੇ ਸੀਗੇ, ਤਾਂ ਉਸ ਨੂੰ ਜੇ ਨਾ ਦਿੱਤੀ ਜਾਂਦੀ ਸੀ ਤਾਂ ਉਹਨਾਂ ਦੇ ਵੱਲੋਂ ਧਮਕਾਇਆ ਜਾਂਦਾ ਸੀ ਕਿ ਉਹਨਾਂ ਨੂੰ ਕਿਸੇ ਅਜਿਹੇ ਕੇਸ ਦੇ ਵਿੱਚ ਉਹ ਫਸਾ ਦੇਣਗੇ ਜਿੱਥੇ ਉਹ ਛੁੱਟਣਾ ਉਸ ਦਾ ਮੁਸ਼ਕਿਲ ਹੋ ਜਾਵੇਗਾ। ਅਲੱਗ-ਅਲੱਗ ਤਰ੍ਹਾਂ ਦੀਆਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਜੇ ਸਮਾਨ ਦੀ ਗੱਲ ਕੀਤੀ ਜਾਵੇ ਤਾਂ ਅਟੈਚੀਆਂ ਦੀਆਂ ਅਟੈਚੀਆਂ ਭਰੀਆਂ ਹੋਈਆਂ ਸਮਾਨ ਦੀਆਂ ਤੇ ਪੈਸਿਆਂ ਦੀਆਂ, ਸੋਨੇ ਦੀਆਂ ਉੱਥੋਂ ਬਰਾਮਦ ਹੋਈਆਂ ਨੇ। ਹਜੇ ਹੋਰ ਵੀ ਪਰਤਾਂ ਖੁੱਲਣੀਆਂ ਬਾਕੀ ਨੇ। ਕੀ ਕੁਝ ਹੋਵੇਗਾ ਇਹ ਵੀ ਹਜੇ ਜਾਂਚ ਦਾ ਵਿਸ਼ਾ ਹੈ। ਹਜੇ ਜਦੋਂ ਜਾਂਚ ਚੱਲ ਰਹੀ ਹੈ ਤੇ ਜਦੋਂ DIG Bhullar ਖੁਲਾਸੇ ਕਰਨਗੇ, ਉਹਨਾਂ ਦੇ ਨਾਲ ਹੋਰ ਕੌਣ-ਕੌਣ ਸੀਗਾ ਇਹ ਵੀ ਦੇਖਣਾ ਹੋਵੇਗਾ। ਉਸ ਤੋਂ ਬਾਅਦ ਤਰਥੱਲੀ ਜਿਹੜੀ ਆ, ਭਾਜੜਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੋਰ ਜ਼ਿਆਦਾ ਪੈ ਜਾਣਗੀਆਂ। ਇੱਕ ਅਜਿਹਾ DIG ਜਿਸ ਨੇ ਐਸਐਸਪੀ ਦੇ ਅਹੁਦਿਆਂ ਦਾ ਜਿਹੜਾ ਆਨੰਦ ਮਾਣਿਆ ਹੋਵੇ, ਜਿਸ ਨੇ ਇੰਨੇ ਲੰਮਾ ਸਮਾਂ ਵੱਡੇ ਵੱਡੇ ਅਹੁਦੇ ਮਾਣੇ ਹੋਣ, ਜਿਸ ਦੇ ਪਿਤਾ ਸਾਬਕਾ ਡੀਜੀਪੀ ਰਹੇ ਹੋਣ, ਉਸ ਦਾ ਪੁੱਤ ਹੁਣ ਅਜਿਹਾ ਨਿਕਲੇ ਇੰਨਾ ਲੰਮਾ ਸਮਾਂ ਕੰਮ ਕਰਕੇ। ਹਜੇ ਤਾਂ ਇਹ ਵੀ ਦੇਖਣਾ ਹੋਵੇਗਾ ਕਿ ਰਿਸ਼ਵਤ ਇਹੀ ਲਈ ਸੀ ਜਾਂ ਫਿਰ ਲੰਮੇ ਸਮੇਂ ਤੋਂ ਇਹ ਦੌਰ ਜਿਹੜਾ ਰਿਸ਼ਵਤ ਦਾ ਚੱਲਦਾ ਆ ਰਿਹਾ ਸੀ। ਯੁੱਧ ਨਸ਼ਿਆਂ ਵਿਰੁੱਧ ਜਿਸ ਵਿਅਕਤੀ ਦਾ ਨਾਮ ਚਰਚਾ ਦੇ ਵਿੱਚ ਰਿਹਾ, ਜਿਸ ਨੇ ਮਜੀਠੀਆ ਦੇ ਇੱਕ ਵਕਤ ਮਜੀਠੀਆ ਨੂੰ ਸਵਾਲ ਕੀਤੇ, ਅੱਜ ਉਸੇ ਦੇ ਹੱਥਾਂ ਤੇ ਹੱਥਕੜੀ ਆ, ਅੱਜ ਉਹੀ ਜਿਹੜਾ ਸੀਬੀਆਈ ਦੀ ਅਦਾਲਤ ਦੇ ਵਿੱਚ ਪੇਸ਼ ਹੋਇਆ। ਦੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਵੱਡੇ ਖੁਲਾਸੇ ਹੁੰਦੇ ਨੇ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਦਾਲਤ ਤੋਂ ਇਨਸਾਫ ਮਿਲੇਗਾ। DIG Bhullar ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਜੀ ਹਾਂ, ਪੇਸ਼ੀ ਹੋਈ DIG Bhullar ਦੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਨਿਆਇਕ ਹਿਰਾਸਤ ਦੇ ਦੌਰਾਨ ਉਹ ਕਿੰਨਾ ਕੁਝ ਉਗਲਦੇ ਨੇ, ਕੀ ਕੁਝ ਕਹਿੰਦੇ ਨੇ, ਕਿਸ ਕਿਸ ਦੇ ਨਾਮ ਵਿੱਚ ਆਉਣਗੇ, ਉਹਨਾਂ ਦੇ ਨਾਲ ਇਸ ਦੇ ਵਿੱਚ ਕੋਈ ਹੋਰ ਸ਼ਾਮਲ ਸੀ ਜਾਂ ਨਹੀਂ ਸ਼ਾਮਲ ਸੀ, ਇਹ ਵੀ ਦੇਖਣਾ ਹੋਵੇਗਾ। ਪਰ ਫਿਲਹਾਲ 14 ਦਿਨ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ DIG Bhullar ਨੂੰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।